ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਵੇਰੇ ਤੁਹਾਨੂੰ ਅਪਡੇਟ ਅਸੀਂ ਦੇਤੀ ਸੀ ਕਿ ਅੱਜ ਮੌਸਮ ਲਗਭਗ ਮੀਂਹ ਵਾਲਾ ਰਹੇਗਾ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਨਾਲ ਮੀਂਹ ਦੀ ਉਮੀਦ ਸੀ। ਦੁਪਹਿਰ ਬਾਅਦ ਬੱਦਲ ਬਣਿਆ ਜੀ ਤੇ ਕਾਫੀ ਖੇਤਰਾਂ ਦੇ ਵਿੱਚ ਤਗੜੇ ਮੀਂਹ ਲਵਾ ਕੇ ਗਿਆ। ਜੇਕਰ ਆਪਾਂ ਤਿੰਨ ਚਾਰ ਜ਼ਿਲ੍ਹਿਆਂ ਨੂੰ ਛੱਡ ਦਈਏ, ਜੇਕਰ ਇਸ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਵੀ ਦੇਖਦੇ ਹਾਂ ਤੇ ਕਾਫੀ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਜਾਰੀ ਹੈ, ਕਿਤੇ ਨਾ ਕਿਤੇ ਛਰਾਟੇ ਇਸ ਵੇਲੇ ਵੀ ਲੱਗ ਰਹੇ ਨੇ। ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਔਰ ਇੱਧਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ। ਦੁਪਹਿਰ ਬਾਅਦ ਲੁਧਿਆਣਾ ਜ਼ਿਲ੍ਹਾ ਛੱਡ ਦਈਏ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਤੇ ਚੰਡੀਗੜ੍ਹ, ਇਹਨਾਂ ਖੇਤਰਾਂ ਨੂੰ ਛੱਡ ਕੇ ਲਗਭਗ ਤਾਬੜਤੋੜ ਮੀਂਹ ਸਾਰੇ ਖੇਤਰਾਂ ਦੇ ਵਿੱਚ ਦਰਜ ਹੋਏ ਨੇ, ਭਾਵੇਂ ਉਹ ਮਲੇਰਕੋਟਲਾ, ਮਾਨਸਾ, ਬਠਿੰਡਾ, ਬਰਨਾਲਾ ਔਰ ਇੱਧਰ ਬੁਢਲਾਡਾ, ਲਹਿਰਾ ਗਾਗਾ, ਸੁਨਾਮ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ, ਰਾਮਪੁਰਾ ਫੂਲ, ਜੈਤੋ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਔਰ ਪਠਾਨਕੋਟ ਖੇਤਰ ਨੂੰ ਛੱਡ ਕੇ ਲਗਭਗ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਤਗੜੇ ਛਰਾਟੇ ਮੀਂਹ ਦੇ ਲੱਗੇ ਨੇ। ਔਰ ਇੱਧਰ ਹੁਸ਼ਿਆਰਪੁਰ ਵਾਲੇ ਪਾਸੇ ਵੀ ਬੱਦਲ ਬਣ ਗਿਆ ਸੀ, ਪਹਾੜਾਂ ਵਾਲੇ ਪਾਸੇ, ਜਿਹੜਾ ਕਿ ਹੇਠਾਂ ਉਤਰਦਾ ਹੋਇਆ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਕਵਰ ਕਰ ਗਿਆ। ਗੜ੍ਹਸ਼ੰਕਰ ਔਰ ਇੱਧਰ ਕਪੂਰਥਲਾ ਤੇ ਜਲੰਧਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਤੇ ਦਰਜ ਹੋਏ ਨੇ। ਚਾਰ ਜ਼ਿਲ੍ਹੇ ਸੁੱਕੇ ਰਹਿ ਗਏ ਜੀ ਅੱਜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਨਾਲ ਲੱਗਦੇ ਜਿੰਨੇ ਵੀ ਹਲਕੇ ਨੇ, ਔਰ ਇੱਧਰ ਰੋਪੜ, ਮੋਹਾਲੀ ਤੇ ਚੰਡੀਗੜ੍ਹ। ਇਹਨਾਂ ਖੇਤਰਾਂ ਦੇ ਵਿੱਚ ਉਮੀਦ ਅੱਜ ਰਾਤ ਨੂੰ ਵੀ ਬਣੀ ਹੋਈ ਹੈ, ਗਰਜ ਲਿਸ਼ਕ ਵਾਲੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣ ਸਕਦੇ ਨੇ ਪੁਆਧ ਵਾਲੇ ਪਾਸਿਓਂ। ਔਰ ਆਉਂਦੇ ਜਿਹੜੇ 24-36 ਘੰਟੇ ਨੇ, ਕਿਉਂਕਿ LPA ਜਿਹੜਾ ਲੰਘ ਰਿਹਾ, ਜਿਹਦੇ ਸਦਕਾ ਇਹ ਮੀਂਹ ਦਰਜ ਹੋ ਰਹੇ ਨੇ, ਉਹ LPA ਇਸ ਵੇਲੇ ਸੂਰਤਗੜ੍ਹ ਸ਼ਹਿਰ ਦੇ ਉੱਤੇ ਬਣਿਆ ਹੋਇਆ ਰਾਜਸਥਾਨ ਦੇ, ਤੇ ਤੁਸੀਂ ਦੇਖ ਸਕਦੇ ਆ ਘੁੰਗਣ ਘੇਰੀ ਜਿਹੜੀ ਇਸ ਵਕਤ ਇਹਨਾਂ ਖੇਤਰਾਂ ਦੇ ਵਿੱਚ ਮੌਜੂਦ ਹੈਗੀ ਹੈ। ਤੇ ਅਗਲੇ 24-36 ਘੰਟੇ ਪੰਜਾਬ ਦੇ ਵਿੱਚ ਮੀਂਹ ਵਰਣਗੇ ਤੇ ਲਗਭਗ ਆਸਾਰ ਹੈਗੇ ਨੇ ਕਿ ਪੁਆਧ ਖੇਤਰ ਤੇ ਕੇਂਦਰੀ ਮਾਲਵੇ ਦੇ ਜ਼ਿਲ੍ਹੇ ਵੀ ਕਵਰ ਹੋਣਗੇ। ਜਿੱਥੇ ਅੱਜ ਮੀਂਹ ਨਹੀਂ ਦਰਜ ਹੋਏ, ਉੱਥੇ ਆਉਂਦੇ 12-24 ਘੰਟਿਆਂ ਦੇ ਵਿੱਚ ਮੀਂਹ ਦੇ ਸਪੈਲ ਤਗੜੇ ਲੱਗਣਗੇ। ਸੋ ਕੱਲ੍ਹ ਸਵੇਰੇ ਬੱਦਲ ਬਣਨ ਦੇ ਆਸਾਰ ਨੇ ਜੀ, ਹੋ ਸਕਦਾ 3-4 ਵਜੇ ਤੜਕੇ ਸਵੇਰੇ ਮੁੜ ਤੋਂ ਬਣ ਜਾਣ, ਨਹੀਂ ਬਣਦੇ ਤੇ ਕੱਲ੍ਹ ਦੁਪਹਿਰ ਤੋਂ ਬਾਅਦ ਬੱਦਲ ਫਿਰ ਤੋਂ ਐਕਟਿਵ ਹੋਣਗੇ। ਤੇ ਅੱਜ ਰਾਤ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਵੀ ਮਾਝਾ ਖੇਤਰ ਤੇ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ। ਕੁਛ ਖੇਤਰ ਐਸੇ ਹੋ ਸਕਦੇ ਨੇ, ਖਾਸ ਕਰ ਮਾਲਵੇ ਦੇ, ਜਿੱਥੇ ਤਗੜੀ ਝੱਟ ਇੱਕ ਹੋਰ ਲੱਗ ਸਕਦੀ ਹੈ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ। ਸੋ ਆਉਂਦੇ ਦਿਨਾਂ ਦੀ ਜੋ ਵੀ ਅਪਡੇਟਸ ਹੋਣਗੀਆਂ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਫਿਲਹਾਲ ਮੀਂਹ ਵਾਲੇ ਦਿਨ ਹੋਣਗੇ ਅੱਜ ਰਾਤ ਵੀ ਔਰ ਆਉਂਦੇ 2-3 ਦਿਨ ਵੀ। ਧੰਨਵਾਦ ਜੀ, ਸ਼ੁਕਰੀਆ।